ਆਓ ਜੀ, ਜੀ ਆਇਆਂ ਨੂੰ। ਗਾਹਾਂ ਜਾਂ ਗਾਹਾਂ ਗਾਹਾਂ ਭੱਜਾ ਭੱਜਾ ਭੱਜਾ। ਜ਼ਰੂਰੀ ਆ, ਜਿਹੜੇ ਬੰਦੇ ਲੈਂਟਰ ਪਾ ਰਹੇ ਆ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸੁਣ ਲਿਓ ਗੱਲ ਵੀ ਤੁਸੀਂ ਨਿਉਆਂ ਤੇ ਲੈਂਟਰ ਪਾਉਂਦੇ ਆ ਨਾ ਪਾਇਓ। ਮੇਰੇ ਖਿਆਲ 'ਚ ਤੁਸੀਂ ਜੇ ਪਾਉਣਾ ਆਪਦੀ ਸਿਰਦਰਦੀ ਤੇ ਪਾਇਓ। ਪਰ ਆ ਹੁਣ ਕਿੰਨਾ ਵਜਨ ਉਰਾਣੇ ਆ? ਤਿੰਨ ਹਜ਼ਾਰ ਇੱਟ ਆ, ਚਾਰ ਹਜ਼ਾਰ ਇੱਟ ਆ, ਚਾਰ ਹਜ਼ਾਰ ਇਕੱਠੀ ਸਿੱਟੀ ਹੋਈ ਆ, ਕੱਲ੍ਹ ਨੂੰ ਦਸ ਹਜ਼ਾਰ ਹੋਰ ਸਿੱਟ ਦੇਣੀ ਆ, ਮੁੜ ਕੇ ਪਾ ਦੇਣਾ ਪਾਣੀ। ਉਹ ਯਾਰ ਕਿੰਨੀ ਕੁ ਮਿੱਟੀ ਬਹਿ ਜੂ, ਹੋਰ ਗੱਠ ਬਹਿ ਜੂ, ਦੋ ਗੱਠਾਂ ਬਹਿ ਜੂ। ਪਰ ਮੈਨੂੰ ਯਕੀਨ ਆ ਸੌ ਪਰਸੈਂਟ ਪਰਸੋਂ ਵਾਲੀ ਵੀਡੀਓ ਦੇ ਵਿੱਚ ਸਿਰਫ ਡੇਢ ਇੰਚ ਮਿੱਟੀ ਬੈ- ਬੈਠੀ ਮਿਲੂਗੀ ਤੁਹਾਨੂੰ। ਜੇ ਲੈਂਟਰ ਪਾਇਆ ਹੋਊਗਾ ਫਿਰ ਆਪਾਂ ਕਿਵੇਂ ਸੱਟ ਲਾਂਗੇ ਨਾ ਮਾਲ? ਸਾਡੀ ਥਿਉਰੀ ਹੈ ਜੀ, ਅਸੀਂ ਕਿਸੇ ਤੇ ਥੋਪਦੇ ਨਹੀਂ, ਸਾਡੇ ਤੇ ਕੋਈ ਥੋਪੇ ਨਾ। ਸਾਡਾ ਮਤਲਬ ਸਿੱਧਾ ਕਲੀਅਰ ਆ ਵੀ ਅਸੀਂ ਲੈਂਟਰ ਨਹੀਂ ਪਾਉਂਦੇ, ਨਾ ਸਾਨੂੰ ਕੋਈ ਪਾਉਣ ਨੂੰ ਕਹੇ। ਸਾਡੀ ਥਿਉਰੀ ਨਾਲ ਸਾਡੇ ਕੰਮ ਚੱਲਦੇ, ਕਿਸੇ ਦੀ ਥਿਉਰੀ ਨਾਲ ਕੰਮ ਨਹੀਂ ਕਰਦੇ ਜੀ। ਬਿਲਕੁਲ ਲੈਵਲ ਆ, ਆਨੰਦਮਈ ਮਾਹੌਲ ਹੈ। ਇੰਨਾ ਇੰਨਾ ਵਜਨ ਰੋਜ਼ ਹੀ ਪਈ ਜਾਣਾ। ਉਹ ਕਮਰੇ ਦੇ ਵਿੱਚ ਵਜਨ ਦੇਖੋ, ਤਿੰਨ ਹਜ਼ਾਰ ਇੱਟ ਉੱਥੇ ਪਈ ਆ, ਚਾਰ ਹਜ਼ਾਰ ਇੱਟ ਇੱਥੇ ਪਈ ਆ, ਹਜ਼ਾਰ ਉਹ ਪਈ ਆ ਤੇ ਹਜ਼ਾਰ ਉਹ ਪਈ ਆ। ਸਾਰੀ ਇੱਟ ਇੱਥੇ ਸਿੱਟੀ ਹੋਈ ਨੇ ਬਾਅਦ ਨਾ ਜਿੰਨਾ ਬਹਿੰਦਾ ਦੁਰਮਟ ਕੀ ਰੀਸ ਕਰੂਗਾ ਜੀ। ਸ਼ੁਕਰੀਆ ਜੀ।